ਚਿੱਟਾ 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 ਚਿੱਟਾ, ਸ਼ਰੇਆਮ ਚਿੱਟਾ, ਰਾਤ ਨੂੰ ਚਿੱਟਾ, ਦਿਨੇ ਚਿੱਟਾ, ਦੁਪਹਿਰੇ ਚਿੱਟਾ, ਘਰਾਂ 'ਚ ਚਿੱਟਾ, ਬਾਹਰ ਚਿੱਟਾ, ਚੌਂਕਾਂ 'ਚ ਚਿੱਟਾ। ਇੱਕ ਕਿਲੋਮੀਟਰ ਥਾਣਾ ਦੂਰ ਚਿੱਟੇ ਦੇ ਖਿਲਾਫ ਆਵਾਜ਼ ਉਤਾ ਆਵਾਜ਼ ਚੱਕੀ ਏ, ਲੱਤਾਂ ਬਾਹਾਂ ਤੋੜਨ ਦੀ ਧਮਕੀ, ਘਰੇ ਆ ਕੇ ਧੀਆਂ ਭੈਣਾਂ ਦੀ ਗਾਲਾਂ ਦੀ ਧਮਕੀ।
ਨਸ਼ਾ ਖਤਮ ਕਰਨ ਦੇ ਦਾਅਵੇ ਕਰਕੇ ਸੱਤਾ 'ਚ ਆਈ ਕਾਂਗਰਸ ਸਰਕਾਰ ਦਾ ਸੱਚ ਇਹ ਤਸਵੀਰਾਂ ਬਿਆਨ ਕਰਦੀਆਂ ਨੇ। ਫਿਰੋਜ਼ਪੁਰ ਦੀ ਧਰਤੀ ਪਿੰਡ ਬਾਜੀਦਰਪੁਰ ਸਾਹਿਬ ਦੇ ਪਿੰਡ ਦੇ ਹਾਲਾਤ ਇਸ ਕਦਰ ਮਾੜੇ ਨੇ ਕਿ ਲੋਕੀ ਫੇਸਬੁੱਕ ਤੇ ਲਾਈਵ ਹੋ ਕੇ ਸ਼ਰੇਆਮ ਪਿੰਡ ਵਿੱਚ ਨਸ਼ਾ ਵਿਕਣ ਦੀਆਂ ਗੱਲਾਂ ਕਰਕੇ ਪੁਲਿਸ ਅਤੇ ਸਰਕਾਰ ਨੂੰ ਕੋਸਦੇ ਵਿਖਾਈ ਦੇ ਰਹੇ ਨੇ। ਪਿੰਡ ਦੇ ਵੱਲੋਂ ਲਗਾਏ ਗਏ ਦੋਸ਼ਾਂ ਤੋਂ ਬਾਅਦ ਅੱਜ ਤੜਕ ਸਵੇਰੇ ਭਾਵੇਂ ਨੀਂਦ ਤੋਂ ਜਾਗੀ ਫਿਰੋਜ਼ਪੁਰ ਪੁਲਿਸ ਵੱਡੀ ਤਾਦਾਦ ਵਿੱਚ ਪਿੰਡ ਪਹੁੰਚੀ, ਪਰ ਘਰ ਘਰ ਦੀ ਤਲਾਸ਼ੀ ਦੇ ਦੌਰਾਨ ਵੀ ਪੁਲਿਸ ਦੇ ਹੱਥ ਕੱਖ ਨਹੀਂ ਲੱਗਿਆ। ਹੈਰਾਨੀ ਉਸ ਸਮੇਂ ਹੋਈ ਜਦੋਂ ਕਰੀਬ ਦੋ ਘੰਟੇ ਦੀ ਸਰਚ ਆਪਰੇਸ਼ਨ ਦੌਰਾਨ ਵੀ ਇੱਕ ਪਾਸੇ ਪੁਲਿਸ ਕੋਈ ਵੀ ਨਸ਼ਾ ਨਾ ਮਿਲਣ ਦੀ ਗੱਲ ਕਰਦੀ ਰਹੀ ਤੇ ਦੂਜੇ ਪਾਸੇ ਪਿੰਡ ਵਾਸੀ ਸ਼ਰੇਆਮ ਨਸ਼ਾ ਵਿਕਣ ਦੀਆਂ ਦੁਹਾਈਆਂ ਪਾਉਂਦੇ ਰਹੇ।
ਹਾਂਜੀ, ਇਤਿਹਾਸਿਕ ਪਿੰਡ ਵਜੀਦਪੁਰ, ਚਿੱਟਾ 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 ਚਿੱਟਾ, ਸ਼ਰੇਆਮ ਚਿੱਟਾ, ਰਾਤ ਨੂੰ ਚਿੱਟਾ, ਦਿਨੇ ਚਿੱਟਾ, ਦੁਪਹਿਰੇ ਚਿੱਟਾ, ਘਰਾਂ 'ਚ ਚਿੱਟਾ, ਬਾਹਰ ਚਿੱਟਾ, ਚੌਂਕਾਂ 'ਚ ਚਿੱਟਾ। ਇੱਕ ਕਿਲੋਮੀਟਰ ਥਾਣਾ ਦੂਰ ਚਿੱਟੇ ਦੇ ਖਿਲਾਫ ਆਵਾਜ਼ ਉਤਾ ਆਵਾਜ਼ ਚੱਕੀ ਏ, ਲੱਤਾਂ ਬਾਹਾਂ ਤੋੜਨ ਦੀ ਧਮਕੀ, ਘਰੇ ਆ ਕੇ ਧੀਆਂ ਭੈਣਾਂ ਦੀ ਗਾਲਾਂ ਦੀ ਧਮਕੀ। ਇੱਕ ਕਿਲੋਮੀਟਰ ਥਾਣਾ, ਤਿੰਨ ਸੌ ਸੱਤ ਦਾ ਪਰਚਾ, ਆਏ ਦਿਨ ਇੱਥੇ ਪਰਚੇ ਦਰਜ ਹੋਏ ਸਿਰਫ ਫੜਨ ਵਾਲਿਆਂ ਤੇ, ਵੇਚਣ ਵਾਲੇ ਅੱਜ ਵੀ ਚਿੱਟਾ ਜਿਹੜਾ ਉਹ ਜੋਰਾਂ ਦੇ ਵੇਚ ਰਹੇ ਨੇ। ਕਿਉਂ? ਇਹ ਕਿੱਥੋਂ ਆਉਂਦਾ ਚਿੱਟਾ? ਕੌਣ ਲੈ ਕੇ ਆਉਂਦਾ ਚਿੱਟਾ ਵਜੀਦਪੁਰ ਦੇ ਵਿੱਚ? ਆਖਰ ਕਿਉਂ ਨਹੀਂ ਬੰਦ ਹੋ ਰਿਹਾ ਚਿੱਟਾ? ਇਹ ਸਵਾਲ ਪੁੱਛਦਾ ਮੈਂ ਐਸਐਸਪੀ ਸਾਹਿਬ, ਡੀਜੀਪੀ ਸਾਹਿਬ, ਚਰਨਜੀਤ ਚੰਨੀ ਸਾਹਿਬ, ਮੈਂ ਤੁਹਾਡੇ ਤੋਂ ਸਵਾਲ ਪੁੱਛਦਾ ਵਾਂ, ਮੇਰੇ ਪਿੰਡ ਦੇ ਵਿੱਚ ਕਿੰਨੀਆਂ ਮੌਤਾਂ ਹੋਈਆਂ ਨੇ, ਇਹਦਾ ਜ਼ਿੰਮੇਵਾਰ ਕੌਣ ਹੈ? ਮੇਰੇ ਪਿੰਡ ਦੇ ਵਿੱਚ ਜਿੰਨੇ ਨੌਜਵਾਨ ਮਰੇ ਨੇ, ਉਹਦਾ ਜ਼ਿੰਮੇਵਾਰ ਕੌਣ ਹੈ? ਮੈਂ ਐਸਐਚਓ ਸਾਹਿਬ ਤੁਹਾਡੇ ਤੋਂ ਸਵਾਲ ਪੁੱਛਦਾ, ਤੁਹਾਡੀ ਖਾਕੀ ਵਰਦੀ, ਕਰੋੜਾਂ ਰੁਪਈਏ ਤੁਹਾਨੂੰ ਫੰਡ ਮਿਲੇ, ਤੁਹਾਨੂੰ ਲੱਖਾਂ ਰੁਪਈਏ ਸਰਕਾਰ ਤਨਖਾਹਾਂ ਦੇਵੇ, ਇੱਥੇ ਬੱਚੇ ਮਰਦੇ ਰਹਿਣ, ਸਾਡੇ ਗਰੀਬਾਂ ਦੇ ਬੱਚੇ ਸੜਕਾਂ ਤੇ ਮਰੇ ਰਹਿਣ। ਇੱਕ ਵੀਡੀਓ ਪਾਈ ਮੈਂ, ਕੁੱਤੇ ਵਾਂਗੂ ਲਾਸ਼ ਬੰਦੇ ਦੀ ਟਾਵਰ ਤੇ ਪਈ, ਜਿਹੜੇ ਚਿੱਟਾ ਵੇਚਦੇ ਪਏ ਨੇ, ਮੇਰੇ ਬੂਹੇ ਅੱਗੇ ਆ ਕੇ ਗਾਲਾਂ ਕੱਢਦੇ ਪਏ ਨੇ, ਉਹ ਸ਼ਰੇਆਮ ਚਿੱਟਾ ਵੇਚੀ ਜਾਂਦੇ ਨੇ। ਪਿੰਡ ਦੀ ਸੁਸਾਇਟੀ ਨੇ ਹੱਥ ਜੋੜ ਕੇ ਮਿੰਨਤਾਂ ਕੀਤੀਆਂ, ਨਹੀਂ ਮੰਨੇ। ਪੰਚਾਇਤਾਂ ਨੇ ਮਿੰਨਤਾਂ ਕੀਤੀਆਂ, ਨਹੀਂ ਮੰਨੇ। ਦੀਵਾਲੀ ਵਾਲੇ ਦਿਨ ਤੁਸੀਂ ਦੀਵੇ ਜਗਾ ਕੇ ਦੀਵਾਲੀ ਮਨਾਈ ਹੋਣੀ ਏ, ਪਰ ਇਹਨਾਂ ਨੇ ਚਿੱਟਾ ਵੇਚ ਕੇ ਚਰਨਜੀਤ ਚੰਨੀ ਸਾਹਿਬ, ਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਮੇਰੇ ਕੋਲ ਫਾਈਲ ਪਈ ਹੋਈ ਏ, ਮੈਂ ਐਸਐਸਪੀ ਦਫ਼ਤਰ 'ਚ ਧੱਕੇ ਖਾਦੇ, ਮੈਂ ਨਾਰਕੋਟਿਕ ਸੈੱਲ ਦੇ ਵਿੱਚ ਧੱਕੇ ਖਾਦੇ, ਮੈਂ ਸੀਐਸ ਸਟਾਫ 'ਚ ਧੱਕੇ ਖਾਦੇ, ਕਿਸੇ ਨੇ ਆਵਾਜ਼ ਨਹੀਂ ਚੁੱਕੀ। ਕਿਉਂ? ਆਖਰ ਇਹਨਾਂ ਦੇ ਹੌਸਲੇ ਇੰਨੇ ਬੁਲੰਦ ਕਿਉਂ ਨੇ? ਆਖਰ ਇਹ ਲੋਕਾਂ ਦੇ ਪਿੱਛੇ ਸਪੋਰਟ ਕੌਣ ਕਰ ਰਿਹਾ? ਇੱਕ ਚੰਮ ਦਾ ਕਰਨ ਕੰਮ ਕਰਨ ਵਾਲੇ ਬੰਦੇ ਅੱਜ ਚਿੱਟਾ ਵੇਚ ਕੇ ਲੋਕਾਂ ਦੇ ਅੱਗੇ ਹਕੂਮਤ ਖੜੀ ਕਰਦੇ ਪਏ ਨੇ। ਆਖਰ ਤਿੰਨ ਸੌ ਸੱਤ ਦਾ ਪਰਚਾ ਸ਼ਰੇਆਮ, ਉਹ ਅਜੇ ਵੀ ਪਿੰਡ ਦੇ ਵਿੱਚ ਤੁਰ ਰਹੇ ਨੇ। ਕੌਣ ਇਹਨਾਂ ਨੂੰ ਐਡੀ ਵੱਡੀ ਸਪੋਰਟ ਦਿੰਦਾ? ਇੱਕ ਕਿਲੋਮੀਟਰ ਥਾਣਾ ਦੂਰ ਜਾਏ, ਸਿਰਫ ਇੱਕ ਕਿਲੋਮੀਟਰ ਇੱਥੇ ਆ ਕੇ ਬੰਦੇ ਬੂਹੇ ਦੇ ਅੱਗੇ ਧਮਕੀਆਂ ਦੇ ਜਾਣ। ਕਿਉਂ? ਮੈਂ ਤੇ ਮਰਨਾ ਹੀ ਏ, ਪਰ ਮੈਂ ਆਪਦੇ ਪਿੰਡ ਦੇ ਨੌਜਵਾਨਾਂ ਦੀ ਜਾਨ ਬਚਾ ਕੇ ਜਾਵਾਂਗਾ। ਆਖਰ ਇਹ ਜਿਹੜੀ ਮੇਰੀ ਬੇਇੱਜ਼ਤੀ ਹੋ ਰਹੀ ਏ ਮੇਰੇ ਘਰ ਦੇ ਕੋਲ, ਆ ਵੇਖੋ, ਆ ਵੇਖੋ, ਆ ਕਿੰਨੇ ਲੋਕ ਇੱਥੇ ਇਕੱਠੇ ਹੋਏ ਨੇ। ਆ ਗੌਰ ਫਰਮਾਓ ਇੱਥੇ, ਇਹ ਵੇਖੋ ਗਵਾਹ ਨੇ, ਆ ਕਿੰਨੇ, ਆ ਚਿੱਟੇ ਵਾਲਿਆਂ ਦਾ ਕਮਾਂਡ ਵੇਖੋ, ਇਹ ਚਿੱਟੇ ਵਾਲਿਆਂ ਦਾ ਕਮਾਂਡ ਵੇਖੋ। ਚਿੱਟਾ, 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 ਇਤਿਹਾਸਿਕ ਪਿੰਡ ਵਜੀਦਪੁਰ ਵਿੱਚ ਚਿੱਟਾ, ਸ਼ਰੇਆਮ ਚਿੱਟਾ। ਲੱਖਾਂ ਵੀਡੀਓ ਨੇ ਜਿੰਦੇ 'ਚ ਮਾਲ ਬਰਾਮਦ ਹੋਇਆ ਹੈ। ਲੋਕ ਨਾਂ ਲੈ ਰਹੇ ਨੇ, ਉਹ ਕਹਿ ਰਹੇ ਨੇ ਕਿ ਇਹਨਾਂ ਤੋਂ ਚਿੱਟਾ ਲਿਆ ਹੈ। ਸਰਕਾਰਾਂ, ਪੁਲਿਸ ਪ੍ਰਸ਼ਾਸਨ ਇੱਕ ਵੀਡੀਓ ਪਾਉਂਦਾ ਹੈ, ਇੱਕ ਫੋਟੋ ਲਾਂਚ ਕਰਦਾ ਹੈ ਕਿ ਤੁਹਾਨੂੰ ਚਿੱਟਾ ਦੱਸਣ ਵਾਲਿਆਂ ਦਾ ਨਾਂ ਗੁਪਤ ਰੱਖਿਆ ਜਾਏਗਾ, ਪਰ ਮੈਂ ਗੁਪਤ ਨਹੀਂ ਰਹਿਣਾ ਚਾਹੁੰਦਾ, ਮੈਂ ਭੀੜ ਦੇ ਵਿੱਚ ਨਹੀਂ ਰਹਿਣਾ ਚਾਹੁੰਦਾ, ਮੈਂ ਭੀੜ ਵਾਂਗੂ ਨਹੀਂ ਮਰਨਾ ਚਾਹੁੰਦਾ, ਮੈਂ ਨਮੋਸ਼ਾਂ ਦੀ ਜ਼ਿੰਦਗੀ ਨਹੀਂ ਜਿਉਣਾ ਚਾਹੁੰਦਾ, ਮੈਂ ਜੁਰਤ ਨਾਲ ਜਿਉਣਾ ਚਾਹੁੰਦਾ, ਤੜ ਨਾਲ ਜਿਉਣਾ ਚਾਹੁੰਦਾ, ਕਿਉਂਕਿ ਭੀੜਾਂ ਚੋਂ ਬਾਹਰ ਨਿਕਲ ਕੇ ਹੀ ਬੰਦੇ ਦਾ ਪਤਾ ਲੱਗਦਾ ਹੈ ਕਿ ਬੰਦਾ ਹੈਗਾ ਹੈ। ਇੱਥੇ ਲਾਸ਼ਾਂ ਕਿੰਨੀਆਂ ਪਈਆਂ ਸੀਗੀਆਂ, ਇੱਥੇ ਵੀਡੀਓ ਬਣਾਈ ਜਾਵੇ, ਇੱਥੇ ਪ੍ਰੈਸ ਆਵੇ। ਅੱਜ ਤੱਕ ਪੰਜਾਬ ਇੰਡੀਆ ਜੀ ਨਿਊਜ਼, ਮੈਂ ਸਾਰੇ ਅੱਗੇ ਬੇਨਤੀ ਕਰਦਾ, ਇਤਿਹਾਸਕ ਵਜੀਦਪੁਰ ਦਾ ਚਿੱਠਾ ਖੋਲਿਆ ਜਾਏ, ਆਖਰ ਪੁੱਛਿਆ ਜਾਏ ਕਿ ਇੱਥੇ ਚਿੱਟਾ ਕਿਉਂ ਆਉਂਦਾ। ਸੁਸਾਇਟੀ ਨੇ ਛਾਪਾ ਮਾਰਿਆ, ਸੁਸਾਇਟੀ ਅੱਗੋਂ ਚੂਣੀ ਕੀਤੇ, ਇੱਥੇ ਮੇਰੇ ਬੂਹੇ ਅੱਗੇ ਆ ਕੇ ਇਹਨਾਂ ਨੇ ਗਾਲਾਂ ਕੱਢੀਆਂ ਨੇ। ਤਿੰਨ ਸੌ ਸੱਤ ਦਾ ਪਰਚਾ, ਛੇ ਮਹੀਨੇ ਹੋ ਗਏ ਨੇ, ਬੰਦਾ ਇੱਕ ਅਰੈਸਟ ਹੋਇਆ, ਉਹ ਆ ਕੇ ਸੌ ਗੁੰਡਾ ਲਿਆਉਂਦਾ ਹੈ, ਇੱਥੇ ਫਾਇਰਿੰਗ ਕਰਦਾ ਹੈ, ਪਟਾਕੇ ਚਲਾਉਂਦਾ ਹੈ, ਕੋਈ ਨਹੀਂ ਬੋਲਦਾ। ਕਿਉਂ? ਕਿਉਂ ਡਰਦੇ ਨੇ ਇੰਨੇ ਲੋਕ ਚਿੱਟੇ ਵਾਲਿਆਂ ਤੋਂ? ਚਿੱਟਾ, ਚਿੱਟਾ, ਸ਼ਰੇਆਮ ਚਿੱਟਾ, ਵਜੀਦਪੁਰ ਦੇ ਵਿੱਚ ਚਿੱਟਾ। ਸਾਦਕ ਫੈਮਿਲੀ ਸਾਰੀ ਦੋ ਨੰਬਰ ਦਾ ਕੰਮ ਕਰਦੀ ਏ। ਤੁਸੀਂ ਕਹਿੰਦੇ ਹੋ ਕਿ ਤੁਹਾਡਾ ਨਾਂ ਗੁਪਤ ਰੱਖਿਆ ਜਾਏਗਾ, ਮੈਨੂੰ ਨਹੀਂ ਲੋੜ। ਜੇ ਤੁਹਾਡੇ ਕੰਨਾਂ 'ਚ ਜੁਰਤ ਹੈ, ਤੁਹਾਡੀਆਂ ਅੱਖਾਂ 'ਚ ਜੁਰਤ ਹੈ, ਤੁਹਾਡੇ ਕੰਨਾਂ ਦੇ ਵਿੱਚ ਜੁਰਤ ਹੈ, ਤੇ ਸੁਣੋ। ਪੰਮਾ ਸੰਪ ਸਾਦਕ ਕੰਮ ਚਿੱਟਾ, ਸ਼ੌਕ ਸਣਪ ਸਾਦਕ ਕੰਮ ਚਿੱਟਾ, ਬਾਜ ਸਣਪ ਸਾਦਕ ਕੰਮ ਚਿੱਟਾ, ਕਰਨ ਸਣਪ ਸ਼ੌਕ ਕੰਮ ਚਿੱਟਾ, ਗੌਰਵ ਸਣਪ ਸ਼ੌਕ ਕੰਮ ਚਿੱਟਾ, ਬਾਲਵ ਸਣਪ ਬਾਜ ਕੰਮ ਚਿੱਟਾ, ਨਿੱਕਾ ਸਣਪ ਪੰਮਾ ਕੰਮ ਚਿੱਟਾ, ਚਿੱਟਾ, ਚਿੱਟਾ। ਲਾਖਣ ਗੈਂਗਸਟਰ ਜਿਹਨੂੰ ਕਹਿੰਦੇ ਨੇ, ਜਿਹਨੂੰ ਸਾਰੇ ਪੁਲਿਸ ਲੱਭਦੀ ਫਿਰਦੀ, ਵਜੀਦਪੁਰ ਦੇ ਵਿੱਚ ਰਹਿੰਦਾ ਜੇ। ਮੈਂ ਫੜਾਉਣਾ ਉਹਨਾਂ ਨੂੰ, ਮੈਂ ਦੱਸਦਾ, ਮੈਂ ਸਾਰੇ ਡਿਪਾਰਟਮੈਂਟਾਂ 'ਚ ਘੁੰਮਿਆ, ਕੋਈ ਨਹੀਂ ਸੁਣਦਾ। ਕਿਉਂ ਡਰਦੇ ਹੋ? ਮੈਂ ਤਿਆਰ ਹਾਂ ਗੋਲੀ ਖਾਣ ਦੇ ਲਈ, ਮੈਂ ਤਿਆਰ ਹਾਂ ਮਰਨ ਦੇ ਲਈ, ਪਰ ਮੈਂ ਪਿੰਡ ਦੇ ਵਿੱਚ ਚਿੱਟਾ ਨਹੀਂ ਵਿਕਣ ਦੇਣਾ। ਇਹ ਸਾਰਾ ਘਰ ਚਿੱਟਾ ਵੇਚਦਾ ਹੈ। ਜੇ ਘਰ ਨਹੀਂ ਪਤਾ ਮੈਨੂੰ ਪੁੱਛੋ, ਜੇ ਪਿੰਡ ਨਹੀਂ ਪਤਾ ਮੈਨੂੰ ਪੁੱਛੋ, ਜੇ ਨਾਂ ਨਹੀਂ ਪਤਾ ਮੈਨੂੰ ਪੁੱਛੋ। ਚਿੱਟਾ, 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 ਸ਼ਰੇਆਮ ਚਿੱਟਾ। ਸਾਰੇ ਨਿਊਜ਼ ਚੈਨਲੋ ਚਿੱਟਾ, ਚਿੱਟੇ ਦੀ ਇੰਟਰਵਿਊ ਦੇਣ ਲਈ ਮੈਂ ਤਿਆਰ ਹਾਂ, ਚਿੱਟੇ ਬਾਰੇ ਬੋਲਣ ਲਈ ਮੈਂ ਤਿਆਰ ਹਾਂ। ਮੇਰੇ ਘਰੇ ਦੋ ਮਹੀਨੇ ਦੀ ਬੇਟੀ, ਉਹਨੂੰ ਗਾਲਾਂ ਕੱਢ ਕੇ ਗਿਆ ਚਲੇ। ਮੇਰੇ ਦਸ ਸਾਲ ਦਾ ਬੇਟਾ, ਉਹਦੀ ਬੇਇੱਜ਼ਤੀ ਕਰਕੇ ਚਲੇ ਗਏ। ਮੇਰੀ ਵਾਈਫ, ਮੈਂ ਇੱਥੇ ਇਕੱਲੇ ਰਹਿੰਦੇ ਆ, ਅਸੀਂ ਇੱਥੇ ਡਰ ਕੇ ਨਹੀਂ ਰਹਿਣਾ ਚਾਹੁੰਦੇ। ਇਹ ਚਿੱਟੇ ਦੇ ਦਲਾਲ ਆਖਰ ਕਿਉਂ ਸ਼ਰੇਆਮ ਚਿੱਟਾ ਵੇਚਦੇ ਪਏ ਨੇ? ਕੁੱਲਗੜ੍ਹੀ ਥਾਣਾ ਇੱਥੋਂ ਇੱਕ ਕਿਲੋਮੀਟਰ ਦੂਰ ਹੈ, ਉਹਨਾਂ ਨੂੰ ਪੁੱਛੋ ਲਾਸਟ ਰੇਡ ਕਦੋਂ ਹੋਈ ਹੈ, ਇੱਥੇ ਰੇਡ ਕਰਨ ਆ ਰਿਹਾ। ਕਿਉਂ ਕਿਉਂ ਚਿੱਟਾ ਵੇਚਦਾ ਪਿਆ ਸ਼ਰੇਆਮ? ਅਗਰ ਇਹ ਲੂਲੀ ਲੰਗੜੀ ਸਰਕਾਰ ਨੂੰ, ਇਹ ਬੋਲੇ ਪ੍ਰਸ਼ਾਸਨ ਨੂੰ ਅਗਰ ਤੁਸੀਂ ਚੁੱਪ ਰਹਿ ਗਏ ਤੇ ਚਿੱਟਾ ਇਹਨਾਂ ਨੇ ਘਰੇ ਵੇਚਣਾ ਸ਼ੁਰੂ ਕਰ ਦੇਣਾ। ਚਿੱਟਾ, ਚਿੱਟਾ, ਸ਼ਰੇਆਮ ਚਿੱਟਾ, ਵਜੀਦਪੁਰ ਦੇ ਵਿੱਚ ਚਿੱਟਾ, ਸੜਕ ਦੇ ਉੱਤੇ ਚਿੱਟਾ, ਘਰਾਂ 'ਚ ਚਿੱਟਾ। ਇੱਥੇ ਕਈ ਮਰ ਗਏ ਨੇ, ਕਈਆਂ ਨੇ ਮਰ ਜਾਣਾ ਹੈ। ਚਿੱਟਾ ਬੰਦ ਨਹੀਂ ਹੁੰਦਾ। ਇੱਥੇ ਬੜੇ ਲੋਕ ਭਾਸ਼ਣ ਦੇ ਗਏ, ਬੜੀਆਂ ਸਰਕਾਰਾਂ ਬੋਲ ਕੇ ਚਲੀਆਂ ਗਈਆਂ। ਚਿੱਟਾ ਤਿੰਨ ਸੌ ਸੱਤ ਦਾ ਪਰਚਾ, ਛੇ ਮਹੀਨੇ ਬੰਦੇ ਘਰੇ ਨੇ, ਚਿੱਟਾ ਸ਼ਰੇਆਮ ਵੇਚਦਾ ਪਿਆ। ਇਹਨਾਂ ਦੀਵਾਲੀ ਵਾਲੇ ਦਿਨ ਇੱਥੇ ਗੰਦ ਪਾ ਦਿੱਤਾ, ਅਜੇ ਤੱਕ ਗੰਦ ਪਾਈ ਜਾ ਰਹੇ ਨੇ। ਚਿੱਟਾ, ਚਿੱਟਾ, ਸ਼ਰੇਆਮ ਚਿੱਟਾ। ਆ ਵੇਖੋ, ਆ ਗੈਂਗਸਟਰ ਇੱਥੇ ਆ ਕੇ ਮੈਨੂੰ ਧਮਕੀ ਦਿੰਦੇ ਨੇ ਕਿ ਤੈਨੂੰ ਠੋਕਣਾ ਹੈ। ਤੇ ਆ ਵੇਖੋ, ਚਿੱਟੇ ਦੇ ਸ਼ਿਕਾਰੀ ਆਤ ਦੇ ਸ਼ਿਕਾਰੀ ਬਣੇ ਹੋਏ ਨੇ, ਚਿੱਟਾ ਵੇਚੀ ਜਾ ਰਹੇ ਨੇ। ਪੰਚਾਇਤ ਗਵਾਹ, ਸੁਸਾਇਟੀ ਗਵਾਹ, ਸੌ ਵੀਡੀਓ ਜਿਹਦੇ ਚ ਚਿੱਟਾ ਬਰਾਮਦ ਹੋਇਆ ਹੈ। ਕਿਉਂ ਨਹੀਂ ਐਕਸ਼ਨ ਲੈ ਰਿਹਾ ਵਜੀਦਪੁਰ? ਕਿਉਂ ਨਹੀਂ ਐਕਸ਼ਨ ਆ ਰਿਹਾ ਵਜੀਦਪੁਰ? ਕਿਉਂ ਨਹੀਂ ਸਰਕਾਰਾਂ ਪਹੁੰਚ ਰਹੀਆਂ ਵਜੀਦਪੁਰ? ਮੈਂ ਇੱਥੇ ਇੱਕ ਮਹਾਂ ਸੰਮੇਲਨ ਰੱਖਦਾ ਵਾਂ, ਅਗਰ ਇੱਥੇ ਕਾਰਵਾਈ ਨਾ ਹੋਈ ਮੈਂ ਰੋਡ ਜਾਮ ਕਰਾਂਗਾ, ਮਾਲਵਾਲ ਦਾ ਰੋਡ ਜਾਮ ਕਰਾਂਗਾ। ਕੋਈ ਵੀ ਫਾਇਰ ਬ੍ਰਿਗੇਡ ਆ ਰਹਾ, ਕੋਈ ਵੀ ਐਂਬੂਲੈਂਸ ਨੂੰ ਰਾਹ ਨਹੀਂ ਮਿਲਦਾ। ਅਗਰ ਕੋਈ ਬੰਦਾ ਮਰ ਗਿਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ। ਮੈਂ ਇਸ ਜਗ੍ਹਾ ਤੇ ਆਏ ਦਿਨ ਆਏ ਦਿਨ ਵੀਡੀਓ ਪਾਈਆਂ, ਬੰਦੇ ਮਰ ਗਏ, ਇੱਥੇ ਨੌਜਵਾਨ ਮਰ ਰਹੇ ਨੇ, ਬਾਰਾਂ ਬਾਰਾਂ ਸਾਲ ਦੇ ਬੰਦੇ, ਦਸ ਦਸ ਸਾਲ ਦੇ ਬੰਦੇ ਚਿੱਟਾ ਵੇਚੀ ਜਾ ਰਹੇ ਨੇ। ਅਜੇ ਵੀ ਮੇਰੀ ਕੋਈ ਆਵਾਜ਼ ਸੁਣਦਾ ਪਿਆ ਹੈ? ਇੱਥੋਂ ਇੱਕ ਕਿਲੋਮੀਟਰ ਥਾਣਾ ਦੂਰ ਹੈ। ਆਓ ਵੇਖੋ ਕਿਵੇਂ ਸ਼ਰੇਆਮ ਚਿੱਟਾ ਵੇਚਦਾ ਪਿਆ ਹੈ, ਕਿਵੇਂ ਸ਼ਰੇਆਮ ਕਾਊਂਟਰ ਸੱਜਦਾ ਹੈ, ਕੁਰਸੀਆਂ ਡੈਂਦੀਆਂ ਨੇ, ਭੀੜਾਂ ਦੀਆਂ ਭੀੜਾਂ ਇੱਥੇ ਚਿੱਟਾ ਵੇਚਦੀਆਂ ਪਈਆਂ ਨੇ ਤੇ ਗਾਲਾਂ ਮੈਨੂੰ ਕੱਢਦੇ ਪਏ ਨੇ। ਮੇਰੇ ਇੱਕ ਵੀ ਕਰੈਕਟਰ ਤੇ ਦਾਗ ਨਹੀਂ ਹੈਗਾ।
ਦੂਜੇ ਪਾਸੇ ਪਿੰਡ ਦੇ ਲੋਕਾਂ ਦਾ ਦੋਸ਼ ਹੈ ਕਿ ਪੁਲਿਸ ਇੱਕ ਵੱਡੇ ਦਬਾਅ ਦੇ ਹੇਠਾਂ ਕੰਮ ਕਰ ਰਹੀ ਹੈ। ਸ਼ਰੇਆਮ ਪਿੰਡ ਦੇ ਵਿੱਚ ਨਸ਼ਾ ਵਿਕਦਾ ਪਿਆ, ਪੁਲਿਸ ਜਾਣ ਕੇ ਅਣਜਾਣ ਬਣੀ ਹੋਈ ਹੈ।
ਉਹਨਾਂ ਦਾ ਕਹਿਣਾ ਹੈ, ਪਿੰਡ ਦੇ ਵਿੱਚ ਨਸ਼ੇ ਕਾਰਨ ਹੁਣ ਤੱਕ ਕਈ ਮੌਤਾਂ ਹੋ ਚੁੱਕੀਆਂ ਨੇ, ਪਰ ਸਰਕਾਰ ਤੇ ਪ੍ਰਸ਼ਾਸਨ ਗੱਲਬਾਤੀ ਦਾਅਵੇ ਕਰ ਰਹੀ ਹੈ, ਜ਼ਮੀਨੀ ਤੌਰ ਤੇ ਕੋਈ ਵੀ ਕੰਮ ਨਹੀਂ ਕੀਤਾ ਜਾ ਰਿਹਾ।
ਅ, ਇਹ ਪਿੰਡ ਵਜੀਦਪੁਰ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈਗਾ ਜੀ।
ਹੂੰ ਕਿਹੜੀ ਵੱਡੀ ਤਾਦਾਦ ਚ ਪੁਲਿਸ ਆਈ ਹੋਈ ਹੈ ਇੱਥੇ?
ਹਾਂਜੀ। ਪੁਲਿਸ ਅੱਜ ਘੱਟੋ ਘੱਟ ਉਹਨਾਂ ਦੇ ਵੀਹ ਤੋਂ ਪੱਚੀ ਗੱਡੀਆਂ ਪੁਲਿਸ ਦੀਆਂ ਆਈਆਂ ਹੋਈਆਂ ਨੇ। ਮੰਨ ਲਓ ਪੰਜ ਸੌ ਨੀਅਰ ਅਬਾਊਟ ਨੇੜੇ ਪੁਲਿਸ ਦੀ ਜਿਹੜੀ ਫੋਰਸ ਹੈਗੀ ਹੈ ਜੀ।
ਕੀ ਕਰ ਕੀ ਰਹੀ ਹੈ ਇੱਥੇ?
ਅੱਜ ਉਹ ਰੇਡ ਚੱਲ ਰਹੀ ਹੈ ਜੀ, ਹਰੇਕ ਘਰ ਦੀ ਉਹ ਤਲਾਸ਼ੀ ਲੈ ਰਹੀ ਹੈ।
ਕਿਉਂ?
ਐਕਚੁਅਲੀ ਪਿੰਡ ਦੇ ਵਿੱਚ ਚਿੱਟੇ ਦਾ ਜ਼ੋਰ ਕਾਫੀ ਹੈਗਾ, ਉਹਨੂੰ ਥੋੜ੍ਹੀ ਕੰਟਰੋਲ ਦੇ ਲਈ ਮਤਲਬ ਵੀ ਇਹ ਪੁਲਿਸ ਰੇਡ ਕਰ ਰਹੀ ਹੈ ਉਹਦੇ 'ਚ। ਇਹ ਤਾਂ ਹੁਣ ਸਰਕਾਰਾਂ ਤੇ ਡਿਪੈਂਡ ਹੈਗਾ ਜੀ, ਦੇਖੋ ਕਿਵੇਂ ਚੱਲ ਰਿਹਾ, ਕਿੱਥੋਂ ਆਉਂਦਾ, ਕਿਵੇਂ ਆਉਂਦਾ, ਇਹ ਤਾਂ ਸਭ ਮਤਲਬ ਪ੍ਰਸ਼ਾਸਨ ਨੂੰ ਪਤਾ ਹੋਣਾ ਚਾਹੀਦਾ ਹੈ ਨਾ ਜੀ। ਇਹਦੇ ਵਿੱਚ ਅਸੀਂ ਸਾਡੇ ਵੱਲੋਂ ਇੱਕ ਪਿੰਡ ਦੀ ਕਮੇਟੀ ਬਣਾਈ ਗਈ ਹੈ, ਜਿਹਦੇ ਵਿੱਚ ਅਸੀਂ ਨੀਅਰ ਅਬਾਊਟ ਡੇਢ ਸੌ ਮੈਂਬਰ ਹੈਗੇ ਆ। ਅਸੀਂ ਉਹ ਚਿੱਟੇ ਦੇ ਨੂੰ ਕੰਟਰੋਲ ਕਰਨ ਦੇ ਵਿੱਚ ਅਸੀਂ ਵੀ ਲੱਗੇ ਹੋਏ ਹਾਂ, ਨਾਲ ਹੈਲਪ ਕਰ ਰਹੇ ਹਾਂ, ਨਾਲ ਮਤਲਬ ਪੰਜਾਬ ਪੁਲਿਸ ਵਾਲੇ ਵੀ ਸਾਡੀ ਹੈਲਪ ਕਰ ਰਹੇ ਆ ਉਹਦੇ ਵਿੱਚ।
ਇਹ ਜੀ ਵਜੀਦਪੁਰ ਪਿੰਡ ਆ, ਫਿਰੋਜ਼ਪੁਰ ਦੇ ਵਿੱਚ ਇਤਿਹਾਸਿਕ ਪਿੰਡ ਆ ਜੀ ਵਜੀਦਪੁਰ। ਜਾਮਨੀ ਸਾਹਿਬ ਗੁਰਦੁਆਰਾ ਇੱਥੇ ਦਸਵੇਂ ਪਾਤਸ਼ਾਹ ਦੇ ਚਰਨ ਛੂਹ ਪ੍ਰਾਪਤ ਧਰਤੀ ਹੈ ਜੀ। ਇੱਥੇ ਇੱਥੇ ਚਿੱਟਾ ਸ਼ਰੇਆਮ ਵਿਕਦਾ ਜੀ।
ਤੇ ਕੀ ਹੁੰਦਾ ਇੱਥੇ?
ਔਰ ਇਸ ਤੋਂ ਪਹਿਲਾਂ ਕਈ ਵੀਡੀਓ ਦੇ ਵਿੱਚ ਮੈਂ ਪਾਇਆ ਜੀ, ਕਈ ਨੌਜਵਾਨਾਂ ਦੀ ਮੌਤ ਹੋ ਚੁੱਕੀ ਹੈ ਜੀ ਤੇ ਚਿੱਟਾ ਨਹੀਂ ਰੁਕਿਆ ਜੀ।
ਕੀ ਕਾਰਨ ਕੀ ਹੈ ਵੀ ਕਿਉਂ ਰੋਕਥਾਮ ਨਹੀਂ ਹੁੰਦੀ? ਪੁਲਿਸ ਕਹਿੰਦੀ ਅਸੀਂ ਬੜੀਆਂ ਕਾਰਵਾਈ ਕਰਦੇ ਹਾਂ, ਬੜੇ ਰੇਡ ਕਰਦੇ ਹਾਂ। ਅੱਜ ਵੀ ਤੁਸੀਂ ਦੇਖਿਆ ਵੀ ਇਸ ਤਰ੍ਹਾਂ ਰੁਕ ਪਾਏਗਾ?
ਅਗਰ ਇਸ ਤਰੀਕੇ ਦੇ ਨਾਲ ਮਹੀਨੇ ਦੇ ਵਿੱਚ ਇੱਕ ਅੱਧੀ ਵਾਰੀ ਰੇਡ ਹੁੰਦੀ ਆ ਜਾਂ ਦੋ ਤਿੰਨ ਵਾਰੀ ਰੇਡ ਹੁੰਦੀ ਆ, ਤੇ ਮੈਨੂੰ ਲੱਗਦਾ ਅੱਜ ਦਾ ਮਾਹੌਲ ਵੇਖ ਕੇ ਕਿ ਇਸ ਤਰੀਕੇ ਦੇ ਨਾਲ ਜਿਹੜਾ ਵਜੀਦਪੁਰ ਦੇ ਵਿੱਚ ਚਿੱਟਾ ਰੁਕ ਜਾਏਗਾ।
ਕੱਲ ਤੁਹਾਨੂੰ ਲਾਈਵ ਹੋਣ ਦੀ ਕੀ ਲੋੜ ਪਈ?
ਸਰ, ਜਿਹੜੇ ਬੰਦੇ ਸੀਗੇ ਉਹਨਾਂ ਨੂੰ ਪਤਾ ਸੀਗਾ ਕਿ ਚਿੱਟੇ ਦੇ ਖਿਲਾਫ ਮੈਂ ਉਹਨਾਂ ਦੀ ਵੀਡੀਓ ਪਾਈ ਸੀਗੀ ਇੱਕ ਜੀ, ਔਰ ਕਮੇਟੀ ਬਣੀ ਹੈ ਜੀ ਇੱਥੇ, ਤੇ ਸਾਡੀ ਕਮੇਟੀ ਨੇ ਇੱਕ ਸ਼ੋਭਾ ਇੱਥੇ ਇੱਕ ਰੈਲੀ ਕੱਢੀ ਸੀਗੀ ਜੀ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਭਾਈ ਵੀ ਤੁਸੀਂ ਚਿੱਟਾ ਜਿਹੜਾ ਉਹ ਛੱਡ ਦਿਓ, ਤੇ ਸਾਰੀ ਕਮੇਟੀ ਨੇ ਬੜਾ ਜ਼ੋਰ ਲਾਇਆ। ਧੰਨਵਾਦ ਕਰਦਾ ਮੈਂ ਸਾਰੇ ਨੌਜਵਾਨਾਂ ਦਾ ਜੀ, ਪ੍ਰਧਾਨ ਜੀ, ਮੈਂਬਰ ਜੀ, ਖਜ਼ਾਨਚੀ ਸਾਹਿਬ ਸਾਰੇ ਇੱਥੇ ਨੇ ਜੀ, ਤੇ ਬਹੁਤ ਜ਼ੋਰ ਲਾਇਆ ਜੀ। ਔਰ ਉਹ ਸਮਝਾਣ ਆਏ ਸੀ ਫੇਰ ਤੋਂ ਵੀ ਤੁਸੀਂ ਰੁਕੇ ਨਹੀਂ ਤੇ ਤੁਸੀਂ ਆਪਦਾ ਚਿੱਟਾ ਜਿਹੜਾ ਜਾਰੀ ਕਰਦੇ ਪਏ ਜੇ। ਉਹਨਾਂ ਨੇ ਮੈਨੂੰ ਗਾਲੀ ਗਲੋਚ ਕੀਤਾ ਜੀ ਤੇ ਉਹ ਇੱਥੇ ਆ ਗਏ ਜੀ, ਤੇ ਇੱਥੋਂ ਮੈਨੂੰ ਜਾਨੋਂ ਮਾਰਨ ਦੀ ਦੋ ਵਾਰੀ ਧਮਕੀ ਦੇ ਕੇ ਗਿਆ ਜੀ।
ਕਿੰਨੇ ਕੁ ਘਰ ਨੇ ਜਿਹੜਾ ਇਹ ਚਿੱਟੇ ਨਾਲ ਮਤਲਬ ਵੇਚਦੇ ਆ ਤੇ ਇੱਥੇ ਸਾਰਾ ਕਾਰੋਬਾਰ ਚਲਾਉਂਦੇ ਆ?
ਉਹ ਜੀ ਉਹ ਤਾਂ ਸ਼ਰੇਆਮ ਕਰਦੇ ਜੀ, ਨਜਾਇਜ਼ ਹਥਿਆਰ ਨੇ ਉਹਨਾਂ ਦੇ ਉੱਤੇ, ਕਈ ਪਰਚੇ ਨੇ ਜੀ, ਉਹ ਪਰਵਾਹ ਹੀ ਨਹੀਂ ਸਮਝਦੇ, ਇੱਥੇ ਰਹਿੰਦੇ ਨੇ ਜੀ ਤੇ ਸ਼ਰੇਆਮ ਧਮਕੀਆਂ ਦਿੰਦੇ ਨੇ ਜੀ।
ਕਿਹਦੀ ਸ਼ੈ ਲੱਗਦੀ, ਪੁਲਿਸ ਦੀ ਸ਼ੈ ਜਾਂ ਮਤਲਬ ਤੇ ਕੋਈ ਲੀਡਰਾਂ ਦੀ ਸ਼ੈ?
ਦੇਖੋ ਜੀ, ਜਿੱਥੋਂ ਤੱਕ ਉਹਨਾਂ ਦੀ ਹਕੂਮਤ, ਉਹਨਾਂ ਦਾ ਟੌਰ, ਉਹਨਾਂ ਦਾ ਇੱਕ ਫਿਲਮੀ ਅੰਦਾਜ਼ ਦੇ ਵਿੱਚ ਰਹਿਣਾ ਤੇ ਫਿਲਮੀ ਅੰਦਾਜ਼ ਦੇ ਵਿੱਚ ਜਿਹੜਾ ਸ਼ਰੇਆਮ ਹਥਿਆਰ ਰੱਖਣੇ, ਨਜਾਇਜ਼ ਹਥਿਆਰ ਰੱਖਣੇ, ਪਰਚੇ ਹੋਣ ਦੇ ਬਾਵਜੂਦ ਵੀ ਇਦਾਂ ਘੁੰਮਦੇ ਰਹਿਣਾ, ਤੇ ਲੱਗਦਾ ਹੈ ਕਿ ਉਹਨਾਂ ਦੇ ਕੱਲਿਆਂ ਦੇ ਨਹੀਂ, ਉਹਨਾਂ ਦੇ ਉੱਤੇ ਕਿਸੇ ਦਾ ਹੱਥ ਹੈਗਾ ਜੀ।
ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਪਾਸਟਰ ਜੈਪਾਲ ਆ ਜੀ।
ਕੱਲ੍ਹ ਜਿਹੜੀ ਵੀਡੀਓ ਪਾਸਟਰ ਨੇ ਪਾਈ ਸੀ, ਉਸ ਸੰਬੰਧੀ ਫਿਰ ਅਸੀਂ ਜਿਹੜੇ ਹੈਗਾ ਕੋਈ ਡੇਢ ਸੌ ਮਤਲਬ ਮੁਲਾਜ਼ਮ ਲੈ ਕੇ ਇਸ ਪਿੰਡ ਦੀ ਜਿਹੜੀ ਹੈਗੀ ਸਰਚ ਕਰ ਰਹੇ ਹਾਂ ਤੇ ਅਜੇ ਤੱਕ ਤਾਂ ਸਾਨੂੰ ਕੋਈ ਚੀਜ਼ ਨਹੀਂ ਮਿਲੀ। ਲੇਕਿਨ ਇਹ ਦੇਖਣ ਦੇ ਵਿੱਚ ਲੋਕਾਂ ਤੋਂ ਪਤਾ ਲੱਗਾ ਵੀ ਇਹਨਾਂ ਦੀ ਪਾਸਟਰ ਦੀ ਤੇ ਦੂਜੀ ਪਾਰਟੀ ਦੀ ਜਿਹੜੀ ਹੈਗੀ ਜਿਨ੍ਹਾਂ ਤੇ ਇਹ ਐਲੀਗੇਸ਼ਨ ਲਾ ਰਿਹਾ, ਉਹ ਆਪਸ ਵਿੱਚ ਦੀ ਕੋਈ ਪਹਿਲਾਂ ਕੋਈ ਕੁੜੀ ਮੁੰਡੇ ਦਾ ਕੋਈ ਝਗੜਾ ਜਿਹਾ ਹੈਗਾ ਸੀ ਕੋਈ, ਉਸ ਸੰਬੰਧੀ ਗੋਲੀ ਗਾਲੀ ਵੀ ਚੱਲੀ ਸੀ, ਪਰਚੇ ਵੀ ਹੋਏ ਸੀ। ਤੇ ਕੱਲ੍ਹ ਫਿਰ ਪਾਸਟਰ ਨੇ ਜਿਹੜੀ ਹੈਗੀ ਹੈ ਉਹਨੇ ਵੀਡੀਓ ਪਾਤੀ, ਮੈਸੇਜ ਪਾਇਆ ਆਪਦੇ ਸਾਥੀਆਂ ਨੂੰ। ਇੱਥੇ ਕਮੇਟੀ ਬਣੀ ਹੋਈ ਆ, ਕੋਈ ਡੇਢ ਸੌ ਵਰਕਰ ਹੈਗੇ, ਮੈਂਬਰ ਹੈਗੇ ਨੇ, ਉਹਦੇ ਤੇ ਪਾਇਆ ਸੀ ਵੀ ਇਹ ਫਿਰ ਇੱਥੇ ਤੁਰੇ ਫਿਰਦੇ ਨੇ। ਇਸ ਕਰਕੇ ਰਾਤ ਫਿਰ ਉਹ ਬੰਦੇ ਜੇ ਆ ਗਏ, ਹਾਂ ਜ਼ਬਾਨ ਤੇ ਆਉਣ ਕਰਕੇ ਉਹ ਜਿਹੜਾ ਉਹਨਾਂ ਦਾ ਗੋਲੀ ਚੱਲੀ ਸੀ ਉਹ ਜ਼ਬਾਨ ਤੇ ਕਰਨ ਤੇ ਆਇਆ ਹੋਇਆ, ਤੇ ਉਹ ਦੁਬਾਰਾ ਫਿਰ ਉਹ ਇੱਥੇ ਰਾਤ ਜਿਹੜੇ ਨਸ਼ਾ ਛਡਾਊ ਕਮੇਟੀ ਉਹ ਆ ਗਈ ਤੇ ਮਿਲਿਆ ਤਾਂ ਕੁਝ ਨਹੀਂ ਉਹਨਾਂ ਨੂੰ, ਪਰ ਉਸ ਤੋਂ ਬਾਅਦ ਫਿਰ ਤੂੰ ਤੂੰ ਮੈਂ ਮੈਂ ਹੋ ਗਈ ਨੇ, ਫਿਰ ਪਾਈ ਸੀ ਉਹ। ਤੇ ਅਸੀਂ ਸਰਚ ਕਰ ਰਹੇ ਹਾਂ ਪਿੰਡ ਦੀ।
ਪਿੰਡ ਦੀ ਕਮੇਟੀ ਕਹਿ ਰਹੀ ਜੀ ਪਿੰਡ ਦੇ ਵਿੱਚ ਨਸ਼ਾ ਬਹੁਤ ਸੀਗਾ, ਅਸੀਂ ਜਿਹੜੀ ਹੈ ਕਮੇਟੀ ਬਣਾਈ ਹੈ, ਥੋੜ੍ਹੀ ਬਹੁਤ ਠੱਲ ਪਈ ਹੈ, ਲੇਕਿਨ ਹਜੇ ਵੀ ਥੋੜ੍ਹਾ ਜਿਹੜਾ ਸਾਨੂੰ ਪਤਾ ਨਹੀਂ ਲੱਗਦਾ ਕਿ ਵੇਚਦਾ ਕੌਣ ਇੱਥੇ ਆਉਂਦਾ ਕਿਵੇਂ ਹੈ।
ਨਹੀਂ ਦੇਖੋ, ਤਿੰਨ ਚਾਰ ਮਹੀਨੇ ਤੋਂ ਜਿਹੜੀ ਹੈ ਨਸ਼ਾ ਛਡਾਊ ਕਮੇਟੀ ਬਣੀ ਹੋਈ ਆ, ਉਹ ਆਪ ਹੀ ਦੱਸ ਰਹੇ ਨੇ ਵੀ ਉਸ ਤੋਂ ਬਾਅਦ ਕਾਫੀ ਸੁਧਾਰ ਹੋਇਆ, ਪਰ ਜ਼ਿਆਦਾ ਜਿਹੜਾ ਵੀਡੀਓ ਤੇ ਲਾਈਵ ਹੋਇਆ ਉਹ ਤਾਂ ਇਹਨਾਂ ਦਾ ਆਪਦੀ ਰੰਜਿਸ਼ ਹੈਗੀ ਆ। ਮੈਂ ਦੱਸ ਰਿਹਾ ਵੀ ਕੁੜੀ ਮੁੰਡੇ ਦਾ ਕੋਈ ਰੌਲਾ ਸੀ, ਕੋਈ ਆਪਸ ਵਿੱਚ ਦੀ ਇਹਨਾਂ ਦੀ ਪਰਚੋ ਪਰਚੀ ਵੀ ਹੋਈ ਸੀ, ਗੋਲੀ ਵੀ ਚੱਲੀ ਸੀ। ਹਾਂ
ਸਰ, ਪਿੰਡ ਪਿੰਡ 'ਚ ਵੀ ਗੱਲ ਕੀਤੀ ਆ, ਹੋਰ ਵੀ ਲੋਕਾਂ ਨਾਲ ਗੱਲ ਕੀਤੀ, ਉਹਨਾਂ ਨੇ ਵੀ ਕਿਹਾ ਵੀ ਨਸ਼ੇ ਦੀ ਗੱਲ ਤਾਂ ਹੈਗੀ ਆ, ਕਾਫੀ ਲੋਕ ਮਰੇ ਵੀ ਆ ਮੁ- ਮੁੰਡੇ ਨਸ਼ੇ ਕਾਰਨ ਵੀ ਇਹ ਪਿੰਡ।
ਨਹੀਂ, ਇੱਥੇ ਨਹੀਂ ਅੱਜ ਤੱਕ ਇਹ ਪਤਾ ਲੱਗਾ ਵੀ ਇੱਥੇ ਪਿੰਡ 'ਚ ਕੋਈ ਜੀ ਗੱਲ ਹੋਈ ਆ।
ਇੱਕ ਗੱਲ ਇਹਨਾਂ ਨੇ ਕੱਲ੍ਹ ਕਮੇਟੀ ਨੇ ਇੱਕ ਸੋਲਾਂ ਸਾਲ ਦੇ ਮੁੰਡੇ ਨੂੰ ਫੜਿਆ ਸ਼ਮਸ਼ਾਨ ਘਾਟ ਦੇ ਵਿੱਚ ਚਿੱਟਾ ਲਾਉਂਦੇ ਨੂੰ, ਉਹਨਾਂ ਨੇ ਕੁਲਗੜੀ ਥਾਣੇ 'ਚ ਫੜਾਇਆ ਵੀ ਹੈ।
ਹਾਂ, ਦੱਸ ਰਿਹਾ ਦੱਸ ਰਿਹਾ ਵੀ ਉਸ ਸੰਬੰਧੀ ਉਹ ਹੀ ਪਰਚਾ ਦੇ
ਸਰ, ਅਹ ਕਿੰਨੇ ਮੁਲਾਜ਼ਮ ਜਿਹੜੇ ਅੱਜ ਆਏ, ਕਿੰਨੀ ਵੱਡੀ ਤਾਦਾਦ 'ਚ ਜਿਹੜਾ ਤੁਸੀਂ ਲੈ ਕੇ ਆਏ ਹੋ ਪਿੰਡ ਦੇ ਵਿੱਚ?
ਰਿਹਾ। ਕਰੀਬ ਦੋ ਸੌ ਮੁਲਾਜ਼ਮ ਨੇ ਤੇ ਇੱਥੇ ਲੈ ਕੇ ਆਏ।
ਘਰਾਂ
ਘਰ ਘਰ ਦੀ ਤਲਾਸ਼ੀ।
ਹਾਂਜੀ ਹਾਂਜੀ, ਸਾਰੇ ਸਾਰੇ ਇੱਧਰ ਬਾਲਮੀਕ ਮੰਦਰ ਵਾਲੇ ਪਾਸੇ ਜਿਹੜਾ ਇਹਨਾਂ ਦਾ ਆਪਦੀ ਰੰਜਿਸ਼ ਹੈਗੀ, ਉਧਰਲੇ ਜਿਹੜੇ ਜਿਹੜੇ ਘਰ ਦੱਸੇ ਆ ਸਾਰਿਆਂ ਦੀ ਅਸੀਂ ਵੈਸੇ ਸਾਰੇ ਪਿੰਡ ਦੀ ਸਰਚ ਕੀਤੀ ਅਸੀਂ।
ਕੋਈ ਬਰਾਮਦ ਹੋਇਆ ਜੀ?
ਨਹੀਂ, ਬਰਾਮਦੀ ਅਜੇ ਤੱਕ ਨਹੀਂ ਕੋਈ।
ਸਰ, ਵੱਡੇ ਪੱਧਰ ਤੇ ਪਿੰਡ ਵਿੱਚ ਜਿਹੜਾ ਨਸ਼ਾ ਵਿਕ ਰਿਹਾ, ਇੱਕ ਕਿਲੋਮੀਟਰ ਤੇ ਥਾਣਾ, ਅ, ਕਾਨੂੰਨ ਵਿਵਸਥਾ ਕਿੱਥੇ ਖੜੀ ਹੈ?
ਨਹੀਂ, ਸਾਡਾ ਪੂਰਾ ਇਸ ਪਾਸੇ ਜਿਹੜਾ ਹੈ ਪ੍ਰੋਪਰ ਧਿਆਨ ਹੈਗਾ। ਇਹ ਹੈ ਵੀ ਚਲੋ ਅੱਜ ਕੱਲ੍ਹ ਇਲੈਕਸ਼ਨ ਦੂਜੇ ਕਰਕੇ ਜਿਹੜਾ ਸਮਾਂ ਆ ਰਿਹਾ, ਡਿਊਟੀਆਂ ਜ਼ਿਆਦਾ ਹੋ ਰਹੀਆਂ ਨੇ ਤੇ ਥੋੜ੍ਹਾ ਜਿਹਾ ਫੋਰਸ ਦੀ ਘਾਟ ਕਰਕੇ।
ਸਵਾਲ ਇਹ ਹੈ ਕਿ ਆਖਿਰ ਨਸ਼ਾ ਕਿਸ ਕਦਰ ਪਿੰਡਾਂ ਦੇ ਵਿੱਚ ਵੱਧ ਚੁੱਕਿਆ ਹੈ ਤੇ ਲੋਕ ਇਸ ਸਭ ਤੋਂ ਕਿੰਨੇ ਦੁਖੀ ਨੇ। ਸਾਡੀ ਪੁਲਿਸ ਅਤੇ ਪ੍ਰਸ਼ਾਸਨ, ਸਾਡੀਆਂ ਸਰਕਾਰਾਂ ਦੇ ਹੱਥ ਅਜੇ ਤੱਕ ਖਾਲੀ ਕਿਉਂ ਨੇ ਤੇ ਬੜਾ ਵੱਡਾ ਜਾਂਚ ਦਾ ਵਿਸ਼ਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਨਾ ਦੀ ਰਿਪੋਰਟ, MINI POCKET.